ਭਾਰਤ ਪਾਕਿਸਤਾਨ ਦੀ ਜੰਗ ਤੋਂ ਦੂਜੇ ਦੇਸ਼ਾਂ ਨੂੰ ਕਿਉਂ ਛਿੜੀ ਕੰਬਣੀ? ਆਖਰਕਾਰ ਪਾਕਿਸਤਾਨ ਨੇ ਪਰਮਾਣੂ ਬੰਬ ਨੂੰ ਲੈ ਕੇ ਕੀ ਚੁੱਕਿਆ ਸੀ ਕਦਮ? ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਆਖਰਕਾਰ ਪਰਮਾਣੂ ਬੰਬ ਤੇ ਕੀ ਜਤਾਇਆ ਗਿਆ ਖਦਸ਼ਾ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ NRI TV ਨਾਲ, ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਤਾਂ ਬੀਤੇ ਦਿਨ ਹੀ ਜੋ ਭਾਰਤ ਤੇ ਪਾਕਿਸਤਾਨ ਦਰਮਿਆਨ ਮਾਹੌਲ ਬਣਿਆ ਸੀ, ਉਸ ਨੂੰ ਲੈ ਕੇ ਦੂਜੇ ਦੇਸ਼ ਵੀ ਜਿਹੜੇ ਆ ਇੱਕ ਵਾਰ ਜ਼ਰੂਰ ਕੰਬ ਗਏ ਸੀ, ਕਿਉਂਕਿ ਇੱਕ ਵੱਡਾ ਕਦਮ ਪਾਕਿਸਤਾਨ ਵੱਲੋਂ ਚੁੱਕ ਲਿਆ ਗਿਆ ਸੀ। ਤੇ ਖਾਸ ਗੱਲ ਇਹ ਹੈ ਕਿ ਪਰਮਾਣੂ ਬੰਬ ਹੈ ਜਿਹੜਾ, ਉਸ ਨੂੰ ਲੈ ਕੇ ਬਾਕੀ ਦੇਸ਼ਾਂ ਤੇ ਵੀ ਵੱਡਾ ਅਸਰ ਨਜ਼ਰ ਆਉਣ ਲੱਗਿਆ, ਜਿਸ ਦੇ ਚੱਲਦਿਆਂ ਭਾਰਤ ਪਾਕਿਸਤਾਨ ਦੀ ਜੰਗ ਦੀਆਂ ਜਿਹੜੀਆਂ ਗੱਲਾਂ ਉਹ ਦੂਜੇ ਦੇਸ਼ਾਂ ਵਿੱਚ ਵੀ ਹੋਣ ਲੱਗੀਆਂ। ਤਾਂ ਇਸ ਤੇ ਵਿਸਤਾਰ ਨਾਲ ਜਿਹੜੇ ਆ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਆਖਰਕਾਰ ਕੀ ਕਾਰਨ ਸੀਗਾ, ਕੀ ਕਾਰਨ ਬਣਿਆ। ਤਾਂ ਬੈਂਕੋ ਦੇ ਭੂਤ ਵਾਂਗ ਪਰਮਾਣੂ ਹਥਿਆਰਾਂ ਦਾ ਮੁੱਦਾ ਹਾਲੀਆ ਭਾਰਤ ਪਾਕਿਸਤਾਨ ਟਕਰਾਵਾਂ ਉੱਪਰ ਮੰਡਰਾਉਂਦਾ ਰਿਹਾ ਹੈ। ਡਿਸਕਲੇਮਰਾਂ ਦੇ ਹੁੰਦੇ ਸੁੰਦੇ ਵੀ ਇਹ ਭਾਰਤ ਦੇ ਆਪਰੇਸ਼ਨ ਸਿੰਦੂਰ ਉੱਪਰ ਵੀ ਛਾਇਆ ਰਿਹਾ ਹੈ। ਪਿਛਾਂਹ ਝਾਤ ਮਾਰਦਿਆਂ ਅਸਲ ਪਰਮਾਣੂ ਜੰਗ ਦਾ ਖਤਰਾ ਬਹੁਤ ਹੀ ਘੱਟ, ਲਗਭਗ ਨਾ ਮਾਤਰ ਨਜ਼ਰ ਆਉਂਦਾ ਹੈ, ਪਰ ਜਿਵੇਂ ਕਿ ਘਟਨਾਵਾਂ ਸਾਹਮਣੇ ਆਈਆਂ ਤਾਂ ਅਜਿਹੇ ਬਹੁਤ ਸਾਰੇ ਮਾਰਗ ਨਜ਼ਰ ਆਏ ਜੋ ਇਸ ਡਰਾਉਣੀ ਘਟਨਾ ਵੱਲ ਲਿਜਾ ਸਕਦੇ ਸਨ। ਜਾਪਦਾ ਹੈ ਕਿ ਇਹਨਾਂ ਨੂੰ ਮੁਖਾਤਿਬ ਹੋਣ ਦੀ ਖਾਤਰ ਹੀ ਅਮਰੀਕਾ ਨੇ ਸੁਸਤੀ ਛੱਡ ਕੇ ਵਧੇਰੇ ਸਰਗਰਮ ਕੂਟਨੀਤੀ ਅਪਣਾਉਂਦੇ ਹੋਏ ਗੋਲੀਬੰਦੀ ਕਰਾਉਣ ਵਿੱਚ ਮਦਦ ਦੇਣ ਲਈ ਸਾਲਸੀ ਨਿਭਾਈ। ਯਾਨੀ ਕਿ ਸਮੇਂ ਤੋਂ ਪਹਿਲਾਂ ਹੀ ਅਮਰੀਕਾ ਨੇ ਵੱਡਾ ਕਦਮ ਚੁੱਕ ਲਿਆ ਤਾਂ ਕਿ ਕਿਸੇ ਤਰ੍ਹਾਂ ਦਾ ਪਰਮਾਣੂ ਬੰਬ ਨੂੰ ਲੈ ਕੇ ਕੋਈ ਵੀ ਦੇਸ਼ ਆ ਜਿਹੜਾ ਉਹ ਫੈਸਲਾ ਨਾ ਲੈ ਸਕੇ। ਤਾਂ ਅਜਿਹੇ ਵਿੱਚ ਹੀ ਜਿਹੜਾ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਵੱਲੋਂ ਜਲਦ ਹੀ ਇਸ ਤੇ ਗੱਲਬਾਤ ਸ਼ੁਰੂ ਕੀਤੀ ਗਈ ਅਤੇ ਉੱਥੇ ਜੇਕਰ ਦੇਖੀਏ ਕਿ ਅਸੀਂ ਇਸ ਭਾਰਤੀ ਧਾਰਨਾ ਨੂੰ ਸਵੀਕਾਰ ਕਰ ਸਕਦੇ ਹਾਂ ਕਿ ਗੋਲੀਬੰਦੀ ਅਸਲ ਵਿੱਚ ਦੁਬਲੇ ਤੌਰ ਤੇ ਅਮਲ ਵਿੱਚ ਲਿਆਂਦੀ ਗਈ ਹੈ, ਜੋ ਕਿ ਅੰਕਲ ਸੈਮ ਵੱਲੋਂ ਕਰਵਾਈ ਗਈ ਸੀ, ਜੋ ਸਾਨੂੰ ਵਾਰ-ਵਾਰ ਯਾਦ ਦਿਵਾਉਣ ਵਿੱਚ ਥੱਕ ਨਹੀਂ ਰਿਹਾ। ਕਤਰ ਦੇ ਦੌਰੇ ਤੇ ਪੂਰਬਲੀ ਸ਼ਾਮ 12 ਮਈ ਨੂੰ ਵਾਈਟ ਹਾਊਸ ਵਿੱਚ ਬੋਲਦਿਆਂ ਟਰੰਪ ਨੇ ਐਲਾਨ ਕੀਤਾ ਸੀ ਕਿ ਮੇਰੇ ਪ੍ਰਸ਼ਾਸਨ ਨੇ ਇੱਕ ਮੁਕੰਮਲ ਅਤੇ ਫੌਰੀ ਗੋਲੀਬੰਦੀ ਕਰਾਉਣ ਵਿੱਚ ਮਦਦ ਕੀਤੀ ਸੀ, ਜਿਸ ਨੂੰ ਮੈਂ ਸਮਝ ਸਕਦਾ ਹਾਂ ਕਿ ਇਹ ਭਾਰਤ ਅਤੇ ਪਾਕਿਸਤਾਨ ਵਿੱਚ ਸਥਾਈ ਗੋਲੀਬੰਦੀ ਹੋਵੇਗੀ, ਜਿਸ ਨਾਲ ਬਹੁਤ ਸਾਰੇ ਪਰਮਾਣੂ ਹਥਿਆਰਾਂ ਨਾਲ ਲੈਸ ਇਹਨਾਂ ਦੋਵਾਂ ਦੇਸ਼ਾਂ ਵਿਚਕਾਰ ਇੱਕ ਖਤਰਨਾਕ ਟਕਰਾਅ ਖਤਮ ਹੋ ਗਿਆ। ਇਸ ਤੋਂ ਪਹਿਲਾਂ 11 ਮਈ ਐਤਵਾਰ ਨੂੰ ਉਹਨਾਂ ਨੇ ਚਲੰਤ ਹਮਲੇ ਨੂੰ ਖਤਮ ਕਰਨ ਦੇ ਇਵਜ਼ ਵਿੱਚ ਭਾਰਤ ਅਤੇ ਪਾਕਿਸਤਾਨੀ ਲੀਡਰਸ਼ਿਪ ਦੀ ਪ੍ਰਸ਼ੰਸਾ ਕੀਤੀ ਅਤੇ ਕਿਹਾ ਹੈ ਕਿ ਇਸ ਕਰਕੇ ਲੱਖਾਂ ਚੰਗੇ ਅਤੇ ਬੇਦੋਸ਼ ਲੋਕ ਮਾਰੇ ਜਾ ਸਕਦੇ ਸਨ। ਇਹ ਸੰਕਟ ਵਧਣ ਤੋਂ ਪਹਿਲਾਂ ਵੀ ਪਾਕਿਸਤਾਨ ਨੇ ਪਰਮਾਣੂ ਪ੍ਰਤੀਕਿਰਿਆ ਦਾ ਸੰਕੇਤ ਦਿੱਤਾ ਸੀ। ਭਾਰਤ ਵੱਲੋਂ ਸਿੰਧ ਜਲ ਸੰਧੀ ਮੁਲਤਵੀ ਕਰਨ ਤੋਂ ਬਾਅਦ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦਫ਼ਤਰ ਵੱਲੋਂ ਜਾਰੀ ਕੀਤੇ ਗਏ ਇੱਕ ਬਿਆਨ ਵਿੱਚ ਕਿਹਾ ਗਿਆ ਕਿ ਪਾਣੀ ਨੂੰ ਰੋਕਣ ਜਾਂ ਇਸ ਦਾ ਰੁੱਖ ਮੋੜਨ ਨੂੰ ਜੰਗੀ ਕਾਰਵਾਈ ਸਮਝਿਆ ਜਾਵੇਗਾ ਅਤੇ ਕੌਮੀ ਸ਼ਕਤੀ ਦੇ ਮੁਕੰਮਲ ਤਾਣੇ ਸਣੇ ਇਸ ਦਾ ਪੂਰੀ ਤਾਕਤ ਨਾਲ ਜਵਾਬ ਦਿੱਤਾ ਜਾਵੇਗਾ। ਮੁਕੰਮਲ ਤਾਣੇ ਦਾ ਇਸ ਹਵਾਲਾ ਸਾਫ਼ ਤੌਰ ਤੇ ਪਰਮਾਣੂ ਹਥਿਆਰਾਂ ਦੇ ਇਸਤੇਮਾਲ ਨਾਲ ਜੁੜਿਆ ਹੋਇਆ ਸੀ। ਫਿਰ ਜਦੋਂ ਸੰਕਟ ਹੋਰ ਵਧਿਆ ਤਾਂ ਪਾਕਿਸਤਾਨ ਨੇ ਹੋਰ ਪਰਮਾਣੂ ਸੰਕੇਤ ਵੀ ਦਿੱਤੇ। 10 ਮਈ ਸ਼ਨੀਚਰਵਾਰ ਨੂੰ ਪ੍ਰਧਾਨ ਮੰਤਰੀ ਸ਼ਾਹਬਾਜ਼ ਸ਼ਰੀਫ ਨੇ ਨੈਸ਼ਨਲ ਕਮਾਂਡ ਅਥਾਰਟੀ ਦੀ ਮੀਟਿੰਗ ਬੁਲਾਈ, ਜੋ ਕਿ ਦੇਸ਼ ਦੀ ਸੁਰੱਖਿਆ ਅਤੇ ਪਰਮਾਣੂ ਹਥਿਆਰਾਂ ਨਾਲ ਸੰਬੰਧਿਤ ਫੈਸਲੇ ਲੈਣ ਵਾਲੀ ਸਿਰਮੌਰ ਸੰਸਥਾ ਹੈ, ਜਿਸ ਦੇ ਚੱਲਦਿਆਂ ਬਹੁਤ ਸਾਰੇ ਲੋਕਾਂ ਵਿੱਚ ਜਿਹੜੀ ਆ ਭਗਦੜ ਤੱਕ ਮੱਚ ਜਾਂਦੀ ਹੈ ਤੇ ਸਹਿਮ ਦਾ ਮਾਹੌਲ ਬਣ ਜਾਂਦਾ ਹੈ ਕਿ ਆਖਰਕਾਰ ਹੁਣ ਬਣੇਗਾ ਕੀ। ਇੱਥੋਂ ਤੱਕ ਕਿ ਬਹੁਤ ਸਾਰੇ ਲੋਕਾਂ ਨੂੰ ਉਹ ਬੰਕਰ ਯਾਦ ਆਉਣ ਲੱਗਦੇ ਨੇ ਜਿਸ ਵਿੱਚ ਇਹਨਾਂ ਪਰਮਾਣੂ ਹਥਿਆਰਾਂ ਤੋਂ ਬਚਣ ਦੇ ਲਈ ਛੁਪਿਆ ਜਾ ਸਕਦਾ ਹੈ, ਕਿਉਂਕਿ ਬਹੁਤ ਸਾਰੇ ਪਿੰਡਾਂ ਵਿੱਚੋਂ ਅਜਿਹੀਆਂ ਤਸਵੀਰਾਂ ਵੀ ਸਾਹਮਣੇ ਆਉਣ ਲੱਗੀਆਂ ਕਿ ਲੋਕ ਨਾਲ ਦੀ ਨਾਲ ਬੰਕਰ ਬਣਾਉਣ ਲੱਗੇ ਤਾਂ ਕਿ ਜੇਕਰ ਪਰਮਾਣੂ ਦਾ ਹਮਲਾ ਹੁੰਦਾ ਤਾਂ ਇਸ ਹਮਲੇ ਤੋਂ ਬਚਿਆ ਜਾ ਸਕਦਾ। ਪਰ ਹਮਲਾ ਕਦੇ ਕਿਸੇ ਨੂੰ ਦੱਸ ਕੇ ਨਹੀਂ ਹੁੰਦਾ, ਪਰ ਜੋ ਸਥਿਤੀ ਬਣੀ ਸੀ ਉਸ ਦੇ ਚੱਲਦਿਆਂ ਬਹੁਤ ਸਾਰੇ ਲੋਕ ਆਪਣੇ ਆਪ ਵੱਡੇ ਕਦਮ ਚੁੱਕ ਰਹੇ ਸਨ। ਬਾਅਦ ਵਿੱਚ ਪਾਕਿਸਤਾਨ ਨੇ ਇਸ ਦਾ ਆਰਾਮ ਨਾਲ ਖੰਡਨ ਕਰ ਦਿੱਤਾ। ਪਰਮਾਣੂ ਹਥਿਆਰਾਂ ਨਾਲ ਸੰਬੰਧਿਤ ਅਸਲ ਘਟਨਾਕ੍ਰਮਾਂ ਦੁਆਲੇ ਬਹੁਤ ਜ਼ਿਆਦਾ ਕੂੜ ਪ੍ਰਚਾਰ ਖੜ੍ਹਾ ਕੀਤਾ ਗਿਆ। ਯਾਨੀ ਕਿ ਇਸ ਜੰਗ ਵਿੱਚ ਜਿੱਥੇ ਕੁਝ ਹਮਲੇ ਦੀ ਜਿਹੜੀਆਂ ਤਿਆਰੀਆਂ ਜ਼ਰੂਰ ਸੀ ਦੋਵੇਂ ਦੇਸ਼ਾਂ ਵੱਲੋਂ, ਪਰ ਦੂਜਾ ਉੱਥੇ ਹੀ ਤੀਜੇ ਲੋਕਾਂ ਦੀ ਗੱਲ ਕਰੀਏ ਜੋ ਅਕਸਰ ਲੋਕਾਂ ਨੂੰ ਭੜਕਾਉਂਦੇ ਰਹਿੰਦੇ ਆ ਜਾਂ ਲੋਕਾਂ ਤੇ ਸਹਿਮ ਬਣਾਉਂਦੇ ਰਹਿੰਦੇ ਆ, ਉਹਨਾਂ ਵੱਲੋਂ ਜ਼ਰੂਰ ਆਪਣੀ ਤਿਆਰੀ ਪੂਰੇ ਸਿਖਰਾਂ ਤੇ ਕੀਤੀ ਹੋਈ ਸੀ ਕਿ ਉਹਨਾਂ ਵੱਲੋਂ ਕੂੜ ਪ੍ਰਚਾਰ ਪੂਰੇ ਸਿਖਰਾਂ ਤੇ ਕਰ ਦਿੱਤਾ ਕਿ ਇੱਥੇ ਹਮਲਾ ਹੋ ਗਿਆ, ਆਹ ਹਮਲਾ ਹੋ ਗਿਆ। ਪਰ ਅਸਲ ਸੱਚਾਈ ਜਦੋਂ ਭਾਰਤੀ ਫੌਜ ਵੱਲੋਂ ਜਿਹੜੀ ਆ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਸੀ ਉਦੋਂ ਸਾਹਮਣੇ ਆਉਂਦੀ ਸੀ। ਇਸ ਵਿੱਚ ਇੱਕ ਇਹ ਵੀ ਸ਼ਾਮਲ ਸੀ ਕਿ ਕਿਰਾਨਾ ਪਹਾੜੀਆਂ 'ਚ ਇੱਕ ਇੱਥੇ ਕੂੜ ਪ੍ਰਚਾਰ ਇਹ ਵੀ ਸਾਹਮਣੇ ਆਇਆ ਕਿ ਕਿਰਾਨਾ ਪਹਾੜੀਆਂ ਜਿੱਥੇ ਦੱਸਿਆ ਜਾਂਦਾ ਹੈ ਕਿ ਪਾਕਿਸਤਾਨੀ ਪਰਮਾਣੂ ਹਥਿਆਰਾਂ ਦਾ ਭੰਡਾਰ ਹੈ ਕੀਤਾ ਹੋਇਆ ਉਹਨਾਂ ਨੇ ਭੰਡਾਰ, ਉਸ ਉੱਪਰ ਇੱਕ ਭਾਰਤੀ ਹਮਲੇ ਤੋਂ ਤੁਰੰਤ ਬਾਅਦ ਅਮਰੀਕਾ ਦੇ ਊਰਜਾ ਵਿਭਾਗ ਦਾ ਸੁਪਰ ਕਿੰਗ ਏਅਰ 350 ਜਹਾਜ਼ ਸਰਗੋਧਾ ਉਤਰਿਆ ਸੀ। ਬਾਅਦ ਵਿੱਚ ਇਹ ਵੀ ਸੁਣਨ ਵਿੱਚ ਆਇਆ ਕਿ ਇਹ ਜਹਾਜ਼ ਜੋ ਕਿ ਅਮਰੀਕੀ ਏਜੰਸੀ ਨਾਲ ਸੰਬੰਧਿਤ ਹੈ, ਉਸ ਨੂੰ 2010 ਵਿੱਚ ਪਾਕਿਸਤਾਨ ਵੱਲੋਂ ਖਰੀਦ ਲਿਆ ਗਿਆ ਸੀ ਅਤੇ ਇਸ ਦੀ ਮੌਜੂਦਗੀ ਦਾ ਕਿਸੇ ਵੀ ਤਰ੍ਹਾਂ ਦੇ ਪਰਮਾਣੂ ਮਾਮਲੇ ਨਾਲ ਕੋਈ ਵਾਸਤਾ ਨਹੀਂ ਸੀ। ਭਾਰਤ ਨੇ ਪਾਕਿਸਤਾਨ ਦੀਆਂ ਕਿਰਾਨਾ ਪਹਾੜੀਆਂ ਵਿੱਚ ਹਮਲੇ ਕਰਨ ਦਾ ਖੰਡਨ ਕੀਤਾ ਹੈ, ਜੋ ਕਿ ਸਰਗੋਧਾ ਨੇੜਲੇ ਮੁਜ਼ੱਫਰ ਏਅਰਬੇਸ ਤੋਂ ਕਰੀਬ 15 ਕਿਲੋਮੀਟਰ ਦੂਰ ਨੇ, ਜਿੱਥੇ ਹਮਲਾ ਕੀਤਾ ਗਿਆ ਸੀ। ਪਰ ਕਿਰਾਨਾ ਪਹਾੜੀਆਂ ਵਿਚਲੇ ਟਿਕਾਣਿਆਂ ਚੋਂ ਦੋ ਥਾਵਾਂ ਤੇ ਹਮਲੇ ਦੇ ਨਿਸ਼ਾਨ ਮਿਲੇ ਹਨ। ਇਹ ਗੱਲ ਸਾਫ਼ ਹੈ ਕਿ ਰਾਵਲਪਿੰਡੀ ਨੇੜੇ ਨੂਰ ਖਾਨ ਬੇਸ, ਕਰਾਚੀ ਨੇੜੇ ਮਲੀਰ ਅਤੇ ਕਿਰਾਨਾ ਪਹਾੜੀਆਂ ਤੇ ਹਮਲਾ ਕਰਨ ਦਾ ਸਾਫ਼ ਸੰਦੇਸ਼ ਸੀ ਕਿ ਇਹਨਾਂ ਟਿਕਾਣਿਆਂ ਤੇ ਪਰਮਾਣੂ ਹਥਿਆਰ ਰੱਖੇ ਹੋਏ ਨੇ ਜਾਂ ਇਹ ਪਰਮਾਣੂ ਹਥਿਆਰਾਂ ਨਾਲ ਸੰਬੰਧਿਤ ਕੇਂਦਰ ਨੇ। 12 ਮਈ ਨੂੰ ਇਹ ਗੱਲ ਉਦੋਂ ਕਾਫੀ ਜ਼ਾਹਰ ਹੋ ਗਈ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਰਾਸ਼ਟਰ ਦੇ ਨਾਂ ਆਪਣੇ ਭਾਸ਼ਣ ਵਿੱਚ ਐਲਾਨ ਕੀਤਾ ਸੀ ਕਿ ਭਾਰਤ ਪਰਮਾਣੂ ਬਲੈਕਮੇਲ ਸਹਿਣ ਨਹੀਂ ਕਰੇਗਾ। ਭਾਰਤ ਪਰਮਾਣੂ ਬਲੈਕਮੇਲ ਦੀ ਆੜ ਹੇਠ ਪ੍ਰਫੁੱਲਿਤ ਹੋ ਰਹੀਆਂ ਦਹਿਸ਼ਤਗਰਦ ਛੁਪਣਗਾਹਾਂ ਉੱਪਰ ਸਟੀਕ ਅਤੇ ਨਿਰਣਾਇਕ ਹਮਲੇ ਕਰੇਗਾ। ਇਹ ਇੱਕ ਨਵੀਂ ਇਸ ਸਿਧਾਂਤਕ ਪੁਸ਼ਟੀ ਹੈ ਕਿ ਕਿਉਂਕਿ ਪਿਛਲੇ 40 ਸਾਲਾਂ 'ਚ ਜਿਸ ਦੌਰਾਨ ਭਾਰਤ ਸਰਹੱਦ ਪਾਰ ਅੱਤਵਾਦ ਤੋਂ ਪੀੜਤ ਹੋ ਰਹੇ ਆ, ਤਾਂ ਇਹ ਪਰਮਾਣੂ ਹਥਿਆਰ ਹੀ ਸਨ ਜਿਨ੍ਹਾਂ ਭਾਰਤ ਦਾ ਹੱਥ ਰੋਕੀ ਰੱਖਿਆ। ਵਿਦੇਸ਼ ਮੰਤਰਾਲੇ ਦੇ ਤਰਜਮਾਨ ਨੇ 13 ਮਈ ਨੂੰ ਅਧਿਕਾਰਤ ਤੌਰ ਤੇ ਜਾਣਕਾਰੀ ਦਿੰਦਿਆਂ ਗੋਲੀਬਾਰੀ ਬਾਰੇ ਟਰੰਪ ਦੀ ਕਹਾਣੀ ਨੂੰ ਖਾਰਜ ਕਰ ਦਿੱਤਾ ਤੇ ਨਾਲ ਹੀ ਜ਼ੋਰ ਦਿੱਤਾ ਕਿ ਫੌਜੀ ਕਾਰਵਾਈ ਪੂਰੀ ਤਰ੍ਹਾਂ ਯੋਜਨਾਬੱਧ ਸੀ। ਭਾਰਤ ਕੋਲ ਵੈਸੇ ਆਪਣਾ ਪਰਮਾਣੂ ਸਿਧਾਂਤ ਮੌਜੂਦ ਹੈ, ਜੋ ਕਹਿੰਦਾ ਹੈ ਕਿ ਇਸ ਦੇ ਪਰਮਾਣੂ ਹਥਿਆਰ ਦੇਸ਼ ਜਾਂ ਭਾਰਤੀ ਬਲਾਂ ਤੇ ਕਿਤੇ ਕਿਤੇ ਵੀ ਹੋਣ ਵਾਲੇ ਪਰਮਾਣੂ, ਰਸਾਇਣਿਕ ਜਾਂ ਜੈਵਿਕ ਹੱਲੇ ਦੀ ਸੂਰਤ ਵਿੱਚ ਹੀ ਵਰਤੇ ਜਾ ਸਕਦੇ ਨੇ। ਪਾਕਿਸਤਾਨ ਕੋਲ ਕੋਈ ਵੀ ਅਜਿਹਾ ਸਿਧਾਂਤ ਨਹੀਂ ਹੈ, ਪਰ ਉਹਨਾਂ ਕਈ ਵਾਰ ਪੁਸ਼ਟੀ ਕੀਤੀ ਹੈ ਕਿ ਭਾਰਤ ਉਹਨਾਂ ਦੇ ਹਥਿਆਰਾਂ ਦਾ ਨਿਸ਼ਾਨਾ ਹੈ ਜੋ ਉਹ ਵਰਤਣਗੇ ਜੇਕਰ ਉਹਨਾਂ ਨੂੰ ਵੱਡੇ ਖਤਰੇ, ਖੇਤਰੀ ਨੁਕਸਾਨ, ਅਹਿਮ ਸੈਨਿਕ ਟਿਕਾਣਿਆਂ ਦੀ ਤਬਾਹੀ ਜਾਂ ਆਰਥਿਕ ਰੁਕਾਵਟਾਂ ਦਾ ਸਾਹਮਣਾ ਕਰਨਾ ਪਿਆ। ਭਾਵੇਂ ਕਿ ਇਸ ਨੂੰ ਰਵਾਇਤੀ ਦਾਇਰੇ 'ਚ ਰੱਖਣ ਦੀ ਸੁਚੇਤ ਕੋਸ਼ਿਸ਼ ਹੋ ਰਹੀ ਹੈ, ਪਰ ਫਿਰ ਵੀ ਪਰਮਾਣੂ ਜੰਗ ਦੇ ਮੁੱਦੇ ਨੂੰ ਨਜ਼ਰਅੰਦਾਜ਼ ਕਰਨਾ ਮੂਰਖਤਾਪੂਰਨ ਹੈ, ਕਿਉਂਕਿ ਜੇ ਪਰਮਾਣੂ ਬੰਬ ਦਾ ਇਸ਼ਾਰਾ ਜਾਂ ਉਸਦਾ ਕੋਈ ਵੀ ਕੋਸ਼ਿਸ਼ ਵੱਲ ਧਿਆਨ ਨਾ ਦਿੱਤਾ ਜਾਂਦਾ ਤਾਂ ਕੋਈ ਵੱਡਾ ਖਤਰਾ ਵੀ ਪੈਦਾ ਹੋ ਸਕਦਾ ਸੀ। ਇਹ ਖਤਰੇ ਪਾਕਿਸਤਾਨੀ ਏਅਰ ਫੋਰਸ ਦੇ ਅੱਡਿਆਂ ਤੋਂ ਹਾਲੀਆ ਭਾਰਤੀ ਹਮਲਿਆਂ 'ਚ ਸਪਸ਼ਟ ਨਜ਼ਰ ਆਏ ਹਨ। ਆਪਰੇਸ਼ਨ ਸਿੰਦੂਰ ਦੇ ਹਮਲੇ ਸੀਮਤ ਸਨ। ਪਹਿਲਾਂ ਉਹਨਾਂ ਦਹਿਸ਼ਤਗਰਦੀ ਦੇ ਟਿਕਾਣਿਆਂ ਤੇ ਸਿਰਫ ਪਾਕਿਸਤਾਨੀ ਫੌਜੀ ਅੱਡਿਆਂ ਤੇ ਵਾਰ ਕੀਤਾ, ਉਹ ਵੀ PAF ਵੱਲੋਂ ਭਾਰਤੀ ਖੇਤਰ ਉੱਤੇ ਭਾਰਤੀ ਜਹਾਜ਼ਾਂ ਨੂੰ ਨਿਸ਼ਾਨਾ ਬਣਾਉਣ ਤੋਂ ਬਾਅਦ। ਇਹ ਸਭ ਕੁਝ ਮੁੱਖ ਟਕਰਾਅ ਦੇ 48 ਘੰਟਿਆਂ ਦੇ ਅੰਦਰ ਜਾਂ ਉਸ ਤੋਂ ਕੁਝ ਵੱਧ ਚੱਲਿਆ। ਇੱਕ ਅਸਲੀ ਜੰਗ 'ਚ, ਉਹ ਵੀ ਜਿਹੜੀ 2-3 ਹਫ਼ਤੇ ਹੀ ਚੱਲਦੀ ਹੈ, ਬੰਬਾਰੀ ਕਿਤੇ ਵੀ ਵੱਧ ਤਿੱਖੀ ਹੋਵੇਗੀ। ਬਸ ਇੱਥੇ ਹੀ ਸਮੱਸਿਆ ਖੜ੍ਹੀ ਹੁੰਦੀ ਹੈ। ਹੁਣ ਤੱਕ ਭਾਰਤ ਆਪਣੇ ਪਰਮਾਣੂ ਹਥਿਆਰਾਂ ਨੂੰ ਜੁਦਾ ਕਰਕੇ ਰੱਖਦਾ ਆਇਆ ਹੈ। ਹਥਿਆਰ ਤੇ ਪਰਮਾਣੂ ਸਮੱਗਰੀ ਨੂੰ ਵੱਖ-ਵੱਖ ਕਰਕੇ ਰੱਖਿਆ ਜਾਂਦਾ ਹੈ ਤਾਂ ਕਿ ਸੁਰੱਖਿਆ ਬਰਕਰਾਰ ਰਹੇ ਤੇ ਰਾਜਨੀਤਿਕ ਚੌਕਸੀ ਵੀ ਬਣੀ ਰਹੇ। ਪਰ ਪਾਕਿਸਤਾਨ ਦੇ ਮਾਮਲੇ ਵਿੱਚ ਜਿੱਥੇ ਫੌਜ ਦਾ ਹੀ ਦਬਦਬਾ ਹੈ, ਹਥਿਆਰ ਤੇ ਪਰਮਾਣੂ ਸਮੱਗਰੀ ਨੂੰ ਅਸੈਂਬਲ ਕਰਕੇ ਰੱਖਿਆ ਜਾਂਦਾ ਹੈ ਅਤੇ ਇਸ ਨੂੰ ਸੈਨਾ ਹੀ ਦੇਖਦੀ ਹੈ। ਮੁਕੰਮਲ ਜੰਗ 'ਚ ਵੱਡਾ ਖਤਰਾ ਇਹ ਹੈ ਕਿ ਭਾਵੇਂ ਭਾਰਤ ਇਸ ਨੂੰ ਪੂਰੀ ਤਰ੍ਹਾਂ ਪਰਮਾਣੂ ਰਹਿਤ ਰੱਖਣ ਦੀ ਇੱਛਾ ਰੱਖਦਾ ਹੋਵੇ, ਪਰ ਇਹ ਅਣਜਾਣੇ ਵਿੱਚ ਵੀ ਸਕੈਲਪ, ਕ੍ਰਿਸਟ ਮੇਜ਼ ਵਰਗੇ ਹਥਿਆਰਾਂ ਤੇ ਪੇਵ ਕਿਸਮ ਦੇ ਬੰਬਾਂ ਨਾਲ ਵੱਡੀ ਗਿਣਤੀ 'ਚ ਪਰਮਾਣੂ ਭੰਡਾਰ ਵਾਲੀਆਂ ਥਾਵਾਂ ਨੂੰ ਨਿਸ਼ਾਨਾ ਬਣਾ ਸਕਦਾ ਹੈ, ਕਿਉਂਕਿ ਇਹ ਹਥਿਆਰ ਕਿਲ੍ਹਾਬੰਦ ਬੰਕਰਾਂ ਨੂੰ ਵੀ ਤੁੰਨ ਸਕਦੇ ਨੇ। ਅਜਿਹਾ ਕਰਨ ਦਾ ਇਰਾਦਾ ਰੱਖੇ ਬਿਨਾਂ ਇਹ ਸ਼ਾਇਦ ਪਾਕਿਸਤਾਨ ਪਰਮਾਣੂ ਭੰਡਾਰਾਂ ਨੂੰ ਇਸ ਹੱਦ ਤੱਕ ਅਸਥਿਰ ਕਰ ਸਕਦਾ ਹੈ ਜਿੱਥੇ ਉਹ ਮੁਲਕ ਇਸ ਨੂੰ ਵਰਤਣ ਜਾਂ ਗੁਆ ਲੈਣ ਦੀ ਦੁਵਿਧਾ 'ਚ ਪੈ ਜਾਵੇ। ਜਿਵੇਂ ਦੇਖਿਆ ਕਿ ਜਿਵੇਂ ਪਾਕਿਸਤਾਨ ਦੇ ਵਿੱਚ ਜਿਹੜੇ ਆ ਦੇਖਿਆ ਗਿਆ ਕਿ ਮਾਹੌਲ ਇਹ ਬਣਦਾ ਹੈ ਕਿ ਪਾਕਿਸਤਾਨ 'ਚ ਜੰਗਬੰਦੀ ਵਰਗੀ ਜਿਹੜੀ ਹਾਲਾਤ ਬਣ ਜਾਂਦੇ ਆ, ਜੰਗ ਹੁੰਦੀ ਹੈ, ਹਾਲਾਂਕਿ ਜੰਗਬੰਦੀ ਬਾਅਦ ਚ ਹੁੰਦੀ ਹੈ, ਪਰ ਜੋ ਸਥਿਤੀ ਬਣੀ ਸੀ ਉਸ ਦੇ ਚੱਲਦਿਆਂ ਕਿਤੇ ਨਾ ਕਿਤੇ ਪਾਕਿਸਤਾਨ ਵੱਲੋਂ ਜਿਵੇਂ ਹਰਕਤਾਂ ਕੀਤੀਆਂ ਜਾ ਰਹੀਆਂ ਸੀ, ਇੱਕ ਤੋਂ ਬਾਅਦ ਇੱਕ ਕਦਮ ਚੁੱਕਿਆ ਜਾ ਰਿਹਾ ਸੀ, ਉਸ ਤੋਂ ਇਹ ਜ਼ਰੂਰ ਖਤਰਾ ਪੈਦਾ ਹੋ ਗਿਆ ਸੀ ਕਿ ਪਰਮਾਣੂ ਹਥਿਆਰਾਂ ਨੂੰ ਲੈ ਕੇ ਕੋਈ ਵੱਡਾ ਕਦਮ ਨਾ ਚੁੱਕ ਲਵੇ ਪਾਕਿਸਤਾਨ, ਕਿਉਂਕਿ ਜਿਹੜਾ ਪਰਮਾਣੂ ਹਥਿਆਰ ਹੈ ਉਸ ਦਾ ਅਸਰ ਇੱਕ ਏਰੀਏ 'ਚ ਨਹੀਂ ਪੈਂਦਾ, ਉਸ ਦਾ ਅਸਰ ਕਈ ਜਿਹੜੇ ਆ ਮੁਲਕਾਂ ਤੱਕ ਪੈ ਸਕਦਾ। ਕਿਉਂਕਿ ਜੋ ਬੀਤੇ ਦਿਨ ਹੀ ਬੀਤੇ ਸਮੇਂ 'ਚ ਜਿਹੜੇ ਆ ਇਤਿਹਾਸਕ ਤੌਰ ਤੇ ਇੱਕ ਉਹ ਇਤਿਹਾਸ ਹੀ ਬਣਿਆ ਹੋਇਆ ਕਿ ਜਿੱਥੇ ਪਰਮਾਣੂ ਬੰਬ ਸੁੱਟਿਆ ਗਿਆ ਸੀ ਕਿ ਉੱਥੇ ਹੁਣ ਤੱਕ ਵੀ ਲੋਕ ਚੰਗੀ ਤਰ੍ਹਾਂ ਪੈਦਾ ਨਹੀਂ ਹੁੰਦੇ, ਕਿਉਂਕਿ ਕਿਸੇ ਦੀ ਅੱਖ ਨਹੀਂ ਹੁੰਦੀ ਜਾਂ ਕਿਸੇ ਦੀ ਲੱਤ ਨਹੀਂ ਹੁੰਦੀ, ਇੱਥੋਂ ਤੱਕ ਕਿ ਬਹੁਤ ਸਾਰੇ ਸਰੀਰ ਅੱਧ ਵਿਚਾਲੇ ਹੀ ਹੁੰਦੇ ਆ। ਤਾਂ ਇੱਥੋਂ ਤੱਕ ਅਸਰ ਕਈ ਪੁਸ਼ਤਾਂ ਲੱਗ ਜਾਂਦੀਆਂ ਨੇ ਸੁਧਾਰਨ ਦੇ ਲਈ ਉਸ ਮਾਹੌਲ ਨੂੰ। ਤਾਂ ਇਸੇ ਦੇ ਚੱਲਦਿਆਂ ਬਾਕੀ ਦੇਸ਼ਾਂ ਨੂੰ ਵੀ ਕਿਤੇ ਨਾ ਕਿਤੇ ਕੰਬਣੀ ਛਿੜਦੀ ਨਜ਼ਰ ਆਈ ਕਿ ਇਹ ਭਾਰਤ ਅਤੇ ਪਾਕਿਸਤਾਨ ਕੋਈ ਇਸ ਜੰਗ ਦਰਮਿਆਨ ਕੋਈ ਵੱਡਾ ਕਦਮ ਨਾ ਚੁੱਕ ਲੈਣ, ਕਿਉਂਕਿ ਸਮਾਂ ਜਿਹੜਾ ਤੇਜ਼ੀ ਦਾ ਸਮਾਂ ਹੈ, ਤੇਜ਼ੀ ਵਿੱਚ ਕੋਈ ਵੀ ਫੈਸਲਾ ਲਿਆ ਉਹ ਭਾਰੂ ਕਈ ਦੇਸ਼ਾਂ ਤੇ ਪੈ ਸਕਦਾ। ਇਸੇ ਦੇ ਚੱਲਦਿਆਂ ਅਮਰੀਕਾ ਵੱਲੋਂ ਜੋ ਕਦਮ ਚੁੱਕਿਆ ਗਿਆ ਸਮੇਂ ਤੋਂ ਪਹਿਲਾਂ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਦੋਵਾਂ ਦੇਸ਼ਾਂ ਦੇ ਪ੍ਰਧਾਨ ਮੰਤਰੀਆਂ ਨਾਲ ਗੱਲਬਾਤ ਕਰਕੇ ਜੰਗ ਨੂੰ ਜਿਹੜਾ ਰੋਕਿਆ ਤੇ ਜੰਗਬੰਦੀ ਦਾ ਐਲਾਨ ਕੀਤਾ। ਇਸ ਦੇ ਚੱਲਦਿਆਂ ਹੀ ਜਿਹੜੇ ਲੋਕ ਕਹਿੰਦੇ ਆ ਕਿ ਪਰਮਾਣੂ ਬੰਬ ਵਰਤਣਾ ਚਾਹੀਦਾ ਸੀ, ਉਹ ਜ਼ਰੂਰ ਸੁਣ ਲੈਣ ਕਿ ਪਰਮਾਣੂ ਬੰਬ ਕਹਿਣਾ ਤੇ ਸੁਣਨਾ ਸੌਖਾ ਹੈ, ਜਦੋਂ ਉਹ ਵਰਤਿਆ ਜਾਂਦਾ ਉਹ ਸਹਿਣਾ ਤੇ ਉਸ ਦਾ ਜਿਹੜਾ ਭੁਗਤਾਨ ਹੈ ਉਹ ਕਈ ਪੁਸ਼ਤਾਂ ਤੱਕ ਬਹੁਤ ਮੁਸ਼ਕਲ ਹੁੰਦਾ ਉਸ ਨੂੰ ਸਹਿਣ ਕਰਨਾ।